ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਹੋਰ ਕੀ ਬੰਦ ਕਰਦਾ? ਤੇ ਉੱਠ ਕੇ ਸਵੇਰੇ ਸਵੇਰੇ ਗਲੀ ਚ ਕਰਤੇ ਸਟਾਰਟਿੰਗ ਵਲੌਗ ਦੀ, ਠੀਕ ਆ? ਤੇ ਕੱਢ ਦਈਏ ਆਪਣੇ ਜਾਨਵਰ ਬਾਹਰ। ਚਲੋ ਚੱਲੀਏ, ਚਲੋ ਚੱਲੀਏ। ਅੱਗੇ ਕਮਰੇ ਕਰ ਦਿੰਦੇ ਕਿਤੇ ਉੱਥੋਂ, ਅੱਜ ਗਲੀ ਚ ਕਰਕੇ ਲਿਆਏ ਆ। ਹਮ, ਤੇ ਕੱਢਦੇ ਆ ਬਾਹਰ ਇਹਨਾਂ ਨੂੰ ਆਪਾਂ, ਚੱਕ ਦਈਏ। ਤੇ ਲਓ ਬਈ ਮਿੱਤਰੋ, ਲਓ ਆ ਗਏ ਆਪਣੇ ਵੱਡੇ ਖੁੱਡਿਆਂ, ਵੱਡੇ ਖੁੱਡੇ ਕੋਲੇ ਆ ਗਏ, ਵੱਡੇ ਖੁੱਡੇ ਕੋਲੇ। ਆਏ ਹਾਏ, ਕੱਢ ਦਈਏ ਬਾਹਰ ਨੂੰ ਯਾਰ, ਜੇ ਹੁਣ ਦਿੱਤਾ। ਆਜੋ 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 ਆਜੋ। ਚਲੋ ਵੀ ਇਹਨੂੰ ਬਾਹਰ ਕੱਢ ਦੀ ਕਰਾਂ ਤੇ ਤੁਹਾਨੂੰ ਫੇਰ ਦਿਖਾ ਦਿੰਦੇ, ਕੋਈ ਚੱਕਰ ਨਹੀਂ। ਇਹਨੂੰ ਅੰਦਰ ਕਰ ਦਈਏ। ਚਲੋ ਚਲੋ ਚਲੋ, ਖੁੱਡੇ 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 ਖੁੱਡੇ। ਚਲੋ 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 ਚਲੋ, ਖੁੱਡੇ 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 ਖੁੱਡੇ। ਚਲੋ ਚਲੋ ਚਲੋ, ਖੁੱਡੇ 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 ਖੁੱਡੇ। ਚਲੋ ਖੁੱਡੇ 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 ਖੁੱਡੇ, ਆ ਜਾ ਆ ਜਾ, ਖੁੱਡੇ ਚੱਲ, ਖੁੱਡੇ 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 ਖੁੱਡੇ। ਚਲੋ ਇਹਨਾਂ ਨੂੰ ਅੰਦਰ ਕਰ ਦਈਏ ਤੇ ਚੱਲਦੇ ਆਂ ਦੁਕਾਨ ਤੇ। ਥੋੜਾ ਜਿਹਾ ਇਹਨਾਂ ਲਿਆਉਣੇ ਬਾਜਰਾ ਬੂਜਰਾ, ਠੀਕ ਆ? ਤੇ ਇੱਕ ਦੋ ਕੰਮ ਹੋਰ ਆ ਤੇ ਚੱਲਦੇ ਆਂ ਫਿਰ। ਲਓ ਬਈ, ਚੱਲ ਪਏ ਦੁਕਾਨ ਤੇ ਕਰਾਂ। ਚਲੋ ਬਈ ਚੱਲ ਕੇ ਕਰਦੇ ਕਰਾਂ ਵੀ ਪੈਸੇ ਪੂਸੇ ਪਾਉਣੇ ਮਾੜੇ ਮੋਟੇ ਖਾਤੇ 'ਚ ਮੈਂ, ਜੇ ਦੁਕਾਨ ਨੇ ਪਾਤੇ ਤਾਂ ਠੀਕ ਆ। ਤੇ ਇੱਕ ਬਾਜਰਾ ਲੈ ਕੇ ਆਉਣਾ ਆਪਾਂ ਕਬੂਤਰਾਂ ਵਾਸਤੇ ਵੀ ਹੈ ਨਹੀਂ ਸੀਗਾ ਜਮਾਂ ਵੀ, ਤੇ ਉਹ ਵੀ ਚਲੋ ਲੈ ਕੇ ਆਉਣੇ ਆ। ਚਲੋ ਕਰਦੇ ਤੁਹਾਡੇ ਨਾਲ ਬਾਅਦ ਚ ਫੇਰ। ਬਾਬੇ ਤੇ ਪਿੰਡ ਨਹੀਂ ਆਪਣਾ ਹੱਲ ਹੋਇਆ, ਠੀਕ ਆ? ਤੇ ਹੁਣ ਚੱਲਦੇ ਆ ਬਾਦਲ ਨੂੰ। ਤੇ ਪਹਿਲ ਫੋਨ ਦੂਜਾ ਫੋਨ ਕਿੰਨਾ ਮੋਟਰਸਾਈਕਲ ਰੋਕ ਕੇ ਮੈਂ ਕਿਹਾ ਮਾੜੀ ਮੋਟੀ ਵੀਡੀਓ ਸ਼ੂਟ ਕਰ ਦਈਏ, ਮੈਂ ਕਿਹਾ ਦੱਸ ਦਈਏ ਵੀ ਹੁਣ ਬਾਦਲ ਚੱਲਦੇ ਆ ਫਿਰ, ਠੀਕ ਆ? ਤੇ ਉੱਥੇ ਚੱਲ ਕੇ ਦਿਖਾਉਣੇ ਆ, ਬੈਂਕ 'ਚ ਚੱਲਦੇ ਆ ਪਹਿਲਾਂ, ਫਿਰ ਬਾਜਰਾ ਲਿਆਵਾਂਗੇ ਤੇ ਬਸ ਚਲੋ ਚੱਲਦੇ ਆ ਫਿਰ ਬਾਈ। ਬਾਬਿਓ ਤੇ ਬਾਦਲੋਂ ਆ ਗਏ ਸੀ ਦੁਬਾਰੇ ਫਿਰ ਬਾਦਲ ਜਾਣਾ, ਜਵਾਕ ਦੀ ਲਿਆਉਣੀ ਦਵਾਈ ਜਾ ਕੇ, ਤੇ ਬਾਕੀ ਵੇਹਣੇ ਆ ਕੀ ਬਣਦਾ ਇੱਧਰ।
ਆਣਾ ਭਾਈ ਉਹਦੇ ਤੇ।
ਹੈਂ?
ਬੰਦ ਕਰ ਦੇਣਗੇ ਇਹ ਕੱਪੜਾ।
ਨਹੀਂ ਨਹੀਂ ਕਰਦੇ ਕੁਛ ਨਹੀਂ।
ਚੌੜ ਨਹੀਂ ਕਰਦਾ।
ਨਹੀਂ, ਬਹੁਤ ਵੇਖੇ ਮੈਂ। ਉਹ ਬਈ ਆ ਗਏ ਇੱਧਰ ਤੇ ਚਾਚਾ ਜੀ ਹੈ ਲੈ ਬਾਹਰ ਹੀ ਨਹੀਂ ਖੋਲਿਆ ਪਤੰਦਰਾ। ਚਲੋ ਬਾਹਰ ਖੋਲੀਏ ਕਿਰਾਂ ਬਈ ਯਾਰ, ਫੇਰ ਦਿਖਾਉਣੇ ਹੁਣ। ਗੁੱਡ ਮਾਰਨਿੰਗ ਚਾਚਾ।
Good morning.
ਤੇ ਮੋਟਰਸਾਈਕਲ ਚਾਬੀ ਕਿੱਥੇ? ਮੈਂ ਨਾ ਜਾਣਾ।
ਆ ਇੱਥੇ ਪਈ ਹੋਈ।
ਚੱਲ ਜਾ ਕੇ ਪਿਆ ਹਜੇ।
ਕਿੱਥੇ ਆ?
ਮੈਂ ਬਾਲ ਜਾ ਕੇ ਆਉਣਾ।
ਜਾ ਮਾਰਿਆ ਗਿਆ।
ਮੈਂ ਉਹ ਲੈ ਕੇ ਜਵਾਕ ਦੀ ਦਵਾਈ ਆਇਆ ਤਾਂ ਬਾਹਰ ਚਰਦਾ ਮੈਂ ਤੇ ਪਾਣੀ ਫੜਾ ਕੇ ਬਾਅਦ ਇੱਥੋਂ ਮੈਂ ਬਾਲਟੀ ਭਰ ਕੇ ਇੱਥੇ ਲੜਾਈ ਦੀ ਕੁੱਕੜ ਹਰਮਨ ਅੱਗੇ ਕੁੱਕੜ ਲੜਾਈ ਜਾਂਦੇ ਆ ਇੱਥੇ ਵਾੜ ਚ ਬਾਹਲੇ ਜਾਣੇ ਕੋਈ ਦਸ ਪੰਦਰਾਂ ਜਣੇ ਬੈਠੇ ਸੀ ਭੈਣ ਨੇ ਤੇ ਪਤਾ ਬਾਲ ਦਾ ਕੁੱਕੜ ਹੈਗਾ ਤੇ ਦੋਨਾਂ ਕੁੱਕੜ ਹਰਾ ਤੇ ਹਰਮਨ ਦਾ ਤੇ ਇਹਦਾ ਅਮਰਦੀਪ ਦਾ ਵੱਡੇ ਬਣੇ ਫਿਰਦੇ ਮੇਰੇ ਹਾਲੇ।
ਹਾਂ। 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 ਅੱਛਾ। ਦੋਵੇਂ ਹਰ ਗਏ।
ਹਾਂ, ਦੋਨਾਂ ਚੱਬੀ ਕਰ ਤੇ ਕੱਲੇ ਨਹੀਂ ਬਈ ਓਏ।
ਠੀਕ ਹੈ।
ਵਾਢੇ ਲੁੱਟ ਧੂਆਂ ਕਰਤਾ ਹਰਿਆਂ ਦਾ।
ਨਿਬੜਿਆ ਕੰਮ ਹੁਣ ਕੁੱਕੜਾਂ ਵਾਲਾ?
ਲੜਾਈ ਜਾਂਦੇ ਹੁਣ ਹੁਣ ਅਮਰਦੀਪ ਦੀ ਦੱਸਿਆ ਲਈ ਕਰਾਈ ਜਾਂਦੇ।
ਅੱਛਾ।
ਬਸ ਸਤਿ ਸ੍ਰੀ ਅਕਾਲ ਹੋ ਜਾਂਦੇ ਜਾਂਦੇ ਆ ਫਿਰ ਉਹ ਤਾਂ। ਚੰਗਾ ਫਿਰ ਮੈਂ ਜਾਇਆ ਨਾ ਮੈਂ ਮੈਂ ਨਾਲੇ ਬਾਜਰਾ ਲੈ ਕੇ ਆਉਣੇ ਕਬੂਤਰਾਂ ਵਾਸਤੇ।
ਜਾ ਜਾ। ਜਾ।
ਲਓ ਬਾਬੇ, ਆਏ ਸੀ ਮੈਡੀਕਲ ਤੇ ਜਵਾਕ ਦੀ ਦਵਾਈ ਲੈਣ, ਇਹ ਦਵਾਈ ਲੈ ਲਈ ਤੇ ਹੁਣ ਲੈਣ ਚੱਲਦੇ ਹਾਂ ਬਾਜਰਾ, ਠੀਕ ਆ। ਆਪਾਂ ਹੁਣ ਲੈ ਕੇ ਆਉਣਾ ਬਾਜਰਾ ਤੇ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਬਾਜਰੇ ਦਾ, ਕੋਈ ਲੈ ਲਾਂਗੇ ਦੋ ਚਾਰ ਕਿੱਲੋ। ਉਹ ਪਹਿਲਾਂ ਲਿਆਂਦਾ ਸੀ ਆਪਾਂ ਨਾ, ਤੇ ਉਹ ਬਹੁਤ ਟਾਈਮ ਕੱਢ ਕੇ ਉਦੋਂ ਤੇ ਮੈਂ ਲਾਇਆ ਵੀ ਕੱਢ ਜੂ ਬਹੁਤ ਟਾਈਮ ਤਿੰਨ ਚਾਰ ਕਿੱਲੋ, ਕਿਉਂਕਿ ਤਿੰਨ ਚਾਰ ਕਬੂਤਰਾਂ ਵਿੱਚ ਕਣਕ ਮਿਕਸ ਕਰਕੇ ਖਾ ਲੈਂਦੇ। ਚੱਲ ਚਲੋ ਕੋਈ ਨਹੀਂ, ਲਿਆਉਣੇ ਤੇ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਲਓ ਬਾਬੇ, ਬਾਜਰਾ ਵੀ ਨਹੀਂ ਮਿਲਿਆ, ਬਾਲ ਨਹੀਂ ਮਿਲਿਆ ਅੱਜ। ਤੇ ਪਿੰਡ ਤਾਂ ਆਪਣੇ ਹੋਊਗਾ ਤੇ ਪਿੰਡ ਜਾ ਕੇ ਪੁੱਛ ਲਾਂਗੇ ਆਪਾਂ। ਤੇ ਫਿਰ ਹੁਣ ਪਿੰਡ ਚੱਲ ਗਏ ਦਵਾ ਦਾ, ਠੀਕ ਆ। ਪੂਰੀ ਕਾਹਲ ਆ ਮੈਨੂੰ ਵੀ, ਤੇ ਫਿਰ ਵੀ ਕਰਦੇ ਆ ਵੀ ਕੋਈ ਕੰਮ ਧੰਦਾ ਹੋਇਆ ਕੋਈ ਹਨਾ। ਤੇ ਚਲੋ ਫਿਰ ਚੱਲਦੇ ਆ ਪ੍ਰਧਾਨ ਤੇ ਕਰਦੇ ਆ ਸ਼ੇਅਰ ਤੁਹਾਡੇ ਨਾਲ, ਠੀਕ ਆ। ਬਾਬੇ ਉਹ ਆ ਕੇ ਘਰੇ ਬਾਜਰਾ ਲਿਆਂਦਾ ਸੀਗਾ ਤੇ ਚਾਰ ਪੰਜ ਕਿਲੋ ਲਿਆਏ, ਇਹ ਨਹੀਂ ਮੁੱਕਦਾ ਹੁਣ ਆਪਾਂ ਨੂੰ, ਠੀਕ ਆ। ਪੰਦਰਾਂ ਵੀਹ ਦਿਨ ਹੀ ਮੁੱਕਣਾ ਇਹਨੇ ਤੇ ਰੱਖ ਦਈਏ ਇੱਥੇ ਆਪਾਂ, ਠੀਕ ਆ। ਤੇ ਇਹਨੂੰ ਹੱਥ ਨੇ ਕੇ ਵੇਖਾਂਗੇ। ਹੁਣ ਕਿਹੜਾ ਚੱਲਦੇ ਆ ਮਨਪ੍ਰੀਤ ਕੋਲੇ ਤੇ ਕਰਦੇ ਆ ਕੋਈ ਕੰਮ ਧੰਦਾ ਹੋਰ ਨਵਾਂ ਪੁਰਾਣਾ ਕੋਈ ਬਣਿਆ ਕਿ ਮਾਹੌਲ। ਚਲੋ ਕੋਈ ਨਹੀਂ, ਕਰਦੇ ਹੁਣ ਸ਼ੇਅਰ। ਲਓ ਬਈ, ਤੇ ਮਨਪ੍ਰੀਤ ਹਜੇ ਪਿਆ ਹੈ ਤੇ ਆਪਾਂ ਚੱਕ ਲਏ ਚਾਬੀਆਂ ਤੇ ਲਾਈਟਾਂ ਲੂਟਾਂ ਕਰ ਦਈਏ ਬੰਦ, ਠੀਕ ਹੈ। ਤੇ ਕਿਹੜੀ ਚਾਬੀ ਹੈ? ਖੁੱਲ ਗਏ ਲੋਕ ਲੋਕ ਆ ਰਹੀ, ਬਾਰੀਆਂ ਬੋਰੀਆਂ ਖੋਲ ਦਈਏ ਸਾਰੀਆਂ, ਕਰਤੀ ਓਕੇ ਰਿਪੋਰਟ। ਬਾਹਰ ਨਿਕਲ ਜਾ। ਹਾਂ ਖੰਡੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਲਾਈਟਾਂ ਕਰ ਦਈਏ ਬੰਦ ਬਾਹਰਲੀਆਂ ਵੀ ਤੇ ਖੋਲ ਦਈਏ ਬਾਰੀਆਂ ਬੂਰੀਆਂ ਸਾਰੀਆਂ ਬਈ, ਠੀਕ ਆ। ਤੇ ਮੇਰੀ ਖੰਡ ਚੀ ਚੀ, ਹਾਏ ਓਏ ਮੇਰੇ ਛਾਲੇ ਦੀਗੇ ਬਿੰਗੀਏ ਜੀਗੇ। ਤੇ ਖੋਲ ਦਈਏ ਬਾਰੀਆਂ, ਇੱਕ ਹੀ ਆ ਬਾਰੀਆਂ ਤੇ ਕਿਹੜੀਆਂ ਬਾਹਲੀਆਂ। ਲਓ ਭਾਈ, ਓਕੇ ਰਿਪੋਰਟ ਹੋ ਗਈ। ਤੇ ਉਧਰ ਰਸਤਾ ਆ ਕੇ ਤੇ ਉਹ ਫਿਰਦਾ ਮਨਪ੍ਰੀਤ ਸਾਹਮਣੇ ਉਹ ਸੀ, ਠੀਕ ਹੈ। ਬਸ ਲੈ ਵੀ ਮੈਂ ਕੰਮ ਨਿਬੇੜਦਾ ਚਾਹ ਉਹਦਾ ਸਾਰਾ, ਠੀਕ ਹੈ। ਇਹ ਕੰਮ ਮੈਂ ਹੀ
ਇੱਥੋਂ ਲੈ ਕੇ ਆਏ ਕਰਕੇ ਵੀ ਤੇ ਦੋ ਮਿੰਟਾਂ ਦਾ ਕਰਤਾ ਉਹ ਤਿੰਨ ਮਿੰਟਾਂ ਦਾ।
ਨਹੀਂ, ਇੱਕ ਮਿੰਟ ਦੇ ਕਰਿਆ ਇਹ ਤਾਂ
ਹੋ ਜੂਗਾ ਬਸ ਹੁਣ ਤੁਰੇ ਫਿਰਦੇ।
ਆਹ ਕਰ ਦੂੰ ਮੈਂ, ਬੰਦ ਥੋੜੀ ਕਰਦਾ ਉਹਨੂੰ ਮੈਂ। ਮੈਂ ਤਾਂ ਪ੍ਰੋਪਰ ਗੱਲਾਂ ਸਾਰੀਆਂ ਦੱਸਦਾ ਮੈਂ ਯਾਰ, ਮੈਂ ਕਸਰ ਛ-
ਪੰਗਾ ਜੀ।
ਹਾਂ, ਇਹ ਛਤਰੀਆਂ ਲੱਗੀਆਂ ਪਈਆਂ। ਤੇ ਲਓ ਬਾਬਿਓ, ਤੇ ਆਪਾਂ ਖੋਲ ਦੇ ਕਿੱਧਰਲੇ ਖੁੱਡੇ ਆਪਣੇ, ਤੇ ਧੁੱਪ ਵੀ ਨਿਕਲ ਲੱਗ ਗਈ ਆ ਵੇਖੋ, ਠੀਕ ਆ। ਤੇ ਕੱਢਾਂਗੇ ਬੱਚੇ ਬੁੱਚੇ ਚਾਰ ਪੰਜ ਬਾਹਰ ਅੱਜ ਕੋਈ ਪੰਜ ਛੇ। ਤੇ ਆ ਇਹ ਖੋਲ ਖੋਲ ਵੇਖ ਲਗੇ ਕਿੰਦੇ ਜਾਂਦੇ, ਖੋਲ ਦੀ ਇਹਨਾਂ ਦੇ ਵੀ। ਤੇ ਇੱਕ ਮਿੰਟ ਇਹ ਨੀ ਲੱਗਦੀ। ਤੇ ਮਨਪ੍ਰੀਤ ਗਿਆ ਘਰੇ ਚਾਹ ਚੂਹ ਪੀਣ ਤੇ ਨੀਰਾ ਨੂਰਾ ਕੁਤਰਨਾ। ਹਾਏ ਹੁਣ ਉੱਠਿਆ, ਡੇਢ ਵੱਜ ਗਿਆ ਸੀ, ਠੀਕ ਹੈ। ਲਓ ਬਈ, ਇੱਕ ਲੌਕ ਲੂਕ ਖੋਲ ਲਈਏ, ਹੁਣ ਫੇਰ ਦਿਖਾਉਣੇ ਬਈ। ਲਓ ਭਾਈ, ਸੈੱਲ ਬਣ ਗਈ ਬਈ ਖੁੱਡਾ ਬਹੁਤ ਜ਼ਿਆਦਾ ਦੁਬਾਰਾ, ਠੀਕ ਹੈ। ਤੇ ਵੇਹਣੀ ਅੱਜ ਰੇਤਾ ਰੂਤਾ ਸ਼ਾਇਦ ਲਿਆਏ ਗਏ ਯਾਰ, ਠੀਕ ਹੈ। ਤੇ ਦੋ ਦੋ ਇੰਚ ਦੇ ਚੜਾਉਣ ਘੱਟ ਦੋ ਦੋ ਇੰਚ, ਠੀਕ ਹੈ। ਉਹ ਮੁੱਠੀਆਂ ਵਾਲਾ ਕੰਮ ਨਹੀਂ ਕਰਦਾ ਹੁਣ, ਦੋ ਦੋ ਇੰਚ ਘੱਟੋ ਘੱਟ ਚੜਾਉਣਾ ਪਊ ਸਾਨੂੰ, ਠੀਕ ਆ। ਤਾਂ ਫਿਰ ਉੱਤੋਂ ਉੱਤੋਂ ਬਿੱਠਾ ਬਿੱਠਾ ਛਾਲ ਲਿਆ ਕਰਾਂਗੇ ਤੇ ਫਿਰ ਗੱਲ ਬਣੂਗੀ। ਪਰ ਇਹ ਵੀ ਓਕੇ ਰਿਪੋਰਟ ਆ। ਤੇ ਜੜ ਦਈਏ ਵੀ ਇੱਧਰਲੇ ਵੇਖ ਲਈਏ ਆਪਣੇ ਹੁਣ। ਲਓ ਬਈ, ਇਹ ਵੀ ਲਗਭਗ ਓਕੇ ਰਿਪੋਰਟ ਹੈ ਸਾਰੇ। ਹਾਂ ਸਹੀ ਆਵੇ, ਕਿੰਨਾ ਇੱਥੋਂ ਐਂ ਟੋਹਾ ਪਤਾ ਨੇ ਥੱਲੋਂ ਪਿੱਲੀ ਇੱਟ ਭਾਲਦੇ ਭਾਲਦੇ ਨੇ। ਛੱਲ ਬਹੁਤ ਬਣੀ ਪਈ ਇਹ ਵੀ, ਕਰਦੇ ਦਾ ਵੀ ਹੱਲ, ਠੀਕ ਆ। ਤੇ ਚਲੋ ਕਰਦੇ ਹੁਣ ਸ਼ੇਅਰ ਤੁਹਾਡੇ ਨਾਲ ਬਾਅਦ ਚ ਦਿਖਾਉਣੇ ਆ। ਬਾਬਿਓ ਬੰਦ ਆ ਟਾਲੀ ਮਾਸਟਰਾ ਬੈਠਾ ਤੇ ਛਤਰੀ ਤੇ ਬੰਨ ਲਈਏ, ਇੱਕ ਦੋ ਹੋਰ ਬੰਨ ਲਈਏ, ਇੱਕ ਛੱਡਦੇ ਆ ਕਬੂਤਰ ਬਾਹਰ ਆਪਾਂ ਅੱਜ ਡਾਉਣੇ ਹੈਗੇ, ਠੀਕ ਆ। ਤੇ ਟਾਲੀ ਮਾਸਟਰ ਚੱਕ ਲਈਏ ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਭਾਈ, ਟਾਲੀ ਮਾਸਟਰ ਫੜ ਲੈਂਦਾ ਤੇ ਬੰਨ ਦਈਏ ਇਹਨੂੰ ਸੱਤਰੀ ਤੇ ਬੰਦ, ਸੱਤਰੀ ਤੇ ਇਹਨੂੰ ਮੈਂ
ਦੁੱਧ ਪਿੱਛੇ ਉਹ ਕੁਝ ਵੀ ਕਰ ਸਕਦਾ। ਬੰਦੇ ਬੰਦੇ
ਥੱਲੇ ਨੂੰ ਬੰਦ ਹੀ ਕਰ, ਫਿਰ ਦਿਖਾਉਣੇ ਉਹਨੂੰ। ਕਬੂਤਰ ਗਾਇਬ ਹੋ ਗਿਆ ਬਈ, ਹੈ ਨਹੀਂਗਾ ਮੇਰੀ ਨਿਗਾਹ 'ਚ ਹੈ ਨਹੀਂ।
ਹੋ ਗਿਆ।
ਉੱਥੇ ਕਿਉਂ ਜਾ ਮੈਂ ਉੱਤੇ ਮੈਂ ਚੱਕ
ਉਹ ਆ ਨਾ ਬਦਲਦਾ ਉਹਨਾਂ ਨੇ, ਉਹ ਦੇਖੋ ਉਹ ਜੋੜੀ ਆ ਉਹਨਾਂ ਦੀ ਉਹ।
ਇਹਦਾ ਉੱਤੇ ਚੱਕ ਕਰਦਾ ਗੁਲਾਬੀ ਬਗਲ ਕਿੱਥੇ ਦੀ?
ਇਹਦੀ ਫਿਰ ਚਿੱਟਾ ਹੋ ਗਿਆ ਹੋਣਾ ਇਹ।
ਤੇ ਫਿਰ ਮੈਂ ਤਾਂ ਗੁਲਾਬੀ ਬਗਲ ਭਾਰੀ ਨਿਗਾਹ।
ਓਏ ਅਸੀਂ ਤਾਂ ਪੁਰਾਣੇ ਨਾਂ ਰੱਖਿਆ ਨੇ ਉਹ ਉਸ ਨਾਂ ਤੋਂ ਜਿਹੜਾ।
ਇਹ ਤਾਂ ਮੈਂ ਤੰਨੇ ਚੱਕ ਛੱਡਤਾ ਤੇਰੇ ਤੋਂ ਮੈਂ।
ਚੱਲ ਲਾਲ ਸਰਾ
ਹਾਂ,
ਗੁਲਾਬੀ ਬਗਲ ਕਰ ਦਿੰਦੇ ਯਾਰ ਕਿੱਡੀ।
ਇਹ ਉੱਥੇ ਨਹੀਂ ਬੈਠਾ ਹੁੰਦਾ ਇਹ
ਹਾਂ ਤਾਂ ਬੈਠਾ ਹੁੰਦਾ।
ਖੰਡ ਉੱਥੇ ਬੈਠੀ ਸੀ ਮੇਰੀ। ਚੱਲ ਬੰਨ ਕੇ ਫਿਰ ਇਹਨੂੰ, ਇਸਕੋ ਬਾਂਧ ਦਿਏ ਤੇ ਫਿਰ ਦਿਖਾਤੇ ਹੈ। ਕੋਈ ਪਿੰਜਰਾ ਲੈ ਗਿਆ ਆਪਣਾ ਗੋਸ਼ੇ ਕੋਲੋਂ, ਤੇ ਗੋਸ਼ਾ ਘਰੇ ਹੈ ਨਹੀਂ ਸੀਗਾ। ਤੇ ਚੱਕ ਲਗੇ ਪਿੰਜਰਾ ਆਪਣਾ ਤੇ ਚੱਲ ਕੇ ਬਣਾਉਣੇ ਰੀਲਾਂ ਨਾਲੇ ਮਾੜੀਆਂ ਮੋਟੀਆਂ ਤੇ ਤੁਹਾਨੂੰ ਦਿਖਾਉਣੇ ਆ, ਠੀਕ ਆ। ਲਓ ਬਈ, ਹੁਣ ਆਏ ਸੀਗੇ ਮਨਪ੍ਰੀਤ ਕੇ ਖੇਤ ਥੋੜਾ ਜਿਹਾ, ਉਹ ਘਰੇ ਕਬੂਤਰ ਭਾਈ ਜਾਂਦਾ ਸੀਗਾ ਤੇ ਉਹਦੀ ਡੈਡੀ ਦੀ ਚਾਹ ਹੀ ਫੜਾ ਕੇ ਆਉਣੀ ਸੀ ਇਕੱਲੀ ਉਸ ਬਾਲ ਵਾਲੇ ਖੇਤ ਹੀ। ਤੇ ਬਸ ਚੱਲਦੇ ਆ ਘਰੇ। ਤੇ ਬਹਿਰੀ ਪੂਰੀ ਜੇ ਤੁਹਾਨੂੰ ਪਤਾ ਹੀ ਪਈ ਗਈ ਸੀ, ਪਾਏ ਗੱਲ ਨਹੀਂ ਕਰ ਸਾਡੇ ਬੜੇ ਗੱਲ ਆਪਾਂ ਪੂਰੀ ਕਰਦੇ ਨਹੀਂ ਇੱਥੇ। ਤੇ ਚਲੋ ਚੱਲਦੇ ਆ ਵੀ ਘਰੇ, ਬਾਹਲੀ ਗੱਲ ਜੀ ਆਈ ਨਹੀਂ ਮੈਨੂੰ ਗੰਦ ਜਿਹਾ ਮਾਰਤਾ ਗੱਲ ਦਾ ਮੈਂ। ਤੇ ਘਰੇ ਚੱਲ ਕੇ ਬਣਾਉਂਦੇ ਰੀਲਾਂ ਰੂਲਾਂ ਹੁਣ ਆਪਾਂ, ਠੀਕ ਆ, ਤੇ ਤੁਹਾਨੂੰ ਦਿਖਾਉਣੇ ਆ ਫਿਰ। ਤੇ ਚੱਲਦੇ ਹੁਣ ਆਪਾਂ ਘਰੇ ਤੇ ਨਹਾ ਨੂੰ ਆਈ ਗਏ, ਨਹਾ ਕੇ ਹੋ ਜਾਈਏ ਫਰੈਸ਼ ਫਿਰ, ਤੇ ਬਸ ਫਿਰ ਚੱਲਦੇ ਆ ਦੁਬਾਰੇ ਉਧਰ ਨੂੰ ਮਨਪ੍ਰੀਤ ਕੋਲ ਚੱਲਦੇ, ਨਹਾ ਲਈਏ ਕਰਾ ਬਈ, ਠੀਕ ਆ।
ਨਹਾਲ ਗਏ ਵਾਰੀ ਵਾਰੀ, ਨਹਾਲ ਗਏ, ਨਹਾਲ ਗਏ। ਤੇ ਕਬੂਤਰ ਭਾਲ ਕੇ ਆਉਣਾ ਜਿਹੜਾ ਬਹਿਰੀ ਪੈ ਗਈ ਸੀ ਮਗਰ, ਠੀਕ ਹੈ, ਉਹਨਾਂ ਦੇ, ਤੇ ਉਹਨੂੰ ਭਾਲ ਕੇ ਆਉਣਾਗਾ ਤੇ ਫਿਰ ਤੁਹਾਨੂੰ ਦਿਖਾਉਣੇ ਆ ਕੀ ਚੱਕਰ ਹੈ, ਕੀ ਗੱਲਬਾਤ ਹੈਗੀ, ਤੇ ਬਾਕੀ ਕਰਦੇ ਤੁਹਾਡੇ ਨਾਲ ਸ਼ੇਅਰ ਬਾਅਦ ਚ ਬਾਬਿਓ। ਤੇ ਚੱਲ ਪਏ, ਨਹਾ ਲਏ ਸੀ ਫਰੈਸ਼ ਹੋ ਕੇ, ਠੀਕ ਆ, ਤੇ ਚੱਲਦੇ ਹੁਣ ਘਰੇ ਮਨਪ੍ਰੀਤ ਕੋਲੇ। ਉਹ ਭਾਲਣ ਗਿਆ, ਉਹ ਜਾ ਵੜਿਆ ਸੀਗਾ ਆਪਣਾ ਬੱਚਾ ਭਾਲਣ, ਤੇ ਉਹ ਵੀ ਉਹਨੂੰ ਲੱਭ ਗਿਆ ਏ। ਤੇ ਹੋ ਸਕਿਆ ਆਪਾਂ ਵੀ ਉਹਨੂੰ ਹੱਥ ਨੇ ਜਾ ਕੇ ਫੜ ਲਿਆਵਾਂਗੇ ਮੇਰੇ ਹਿਸਾਬ ਨਾਲ ਤਾਂ, ਤੇ ਬਾਕੀ ਪਤਾ ਨਹੀਂ ਹਜੇ ਕਿਵੇਂ ਕਰੂਗਾ ਕਿ ਉਹ। ਤੇ ਬਾਕੀ ਆਪਾਂ ਕਾਇਮ ਹੋ ਕੇ ਚੱਲ ਪਏ ਆ, ਠੀਕ ਆ, ਤੇ ਚੱਲ ਕੇ ਵੀਡੀਓ ਦੀ ਕਰਦੇ ਤਿਆਰੀ ਪਾਉਣ ਦੀ। ਪੰਜ ਸੱਤ ਮਿੰਟਾਂ ਦੀ ਫੁੱਦੂ ਜਿਹੀ ਵੀਡੀਓ ਆ ਬਸ, ਡੰਗਾ ਲਾਓ ਜੀ ਤੇ ਚੱਲਦੇ ਆਪਾਂ ਫਿਰ ਬਾਬਿਓ। ਤੇ ਉਦੋਂ ਆਪਾਂ ਬੱਚੇ ਬੁੱਚੇ ਤੇ ਤਾੜ ਕੇ ਘਰੇ ਤੇ ਆ ਕੇ ਆਪਾਂ ਬਹਿ ਗਏ ਇੱਥੇ, ਤੇ ਆਪਣੇ ਤਿੰਨ ਕਬੂਤਰ, ਚਾਰ ਬੈਠੇ ਆ, ਦੋ ਪੱਠੇ ਬੈਠੇ ਆ, ਨਹੀਂ ਤਿੰਨ ਪੱਠੇ ਬੈਠੇ ਆ, ਇੱਕ ਵੱਡਾ ਬੈਠਾ ਗੁਲਾਬੀ ਬਗਲ ਵਾਲਾ ਆਪਣਾ, ਠੀਕ ਆ। ਤੇ ਹੁਣ ਇੰਨੇ ਅਗਰ ਦਸ ਮਿੰਟ ਹੁੰਦਾ ਕਿ ਹਜੇ ਮਨਪ੍ਰੀਤ ਆਇਆ ਨਹੀਂ ਹਜੇ। ਤੇ ਬਾਕੀ ਕਰਦੇ ਹੁਣ ਨਾਲ ਸ਼ੇਅਰ, ਜੇ ਕੁਝ ਹੋਇਆ ਤਾਂ, ਕੋਈ ਖਾਸ ਪ੍ਰਬੰਧ ਹੋਏ ਤਾਂ, ਠੀਕ ਹੈ। ਤੇ ਬਾਕੀ ਯਾਰ ਵੀਡੀਓ ਵੀਡੀਓ ਵੇਖ ਲਿਆ ਕਰੋ ਆਪਣੀ ਭਰਾ ਯਾਰ, ਤੇ ਕੋਈ ਵਿਊ ਵਧਾ ਦਿਓ ਮਾੜੇ ਮੋਟੇ ਤੁਹਾਡੇ ਭਰਾ ਦੇ, ਤੇ ਤੁਹਾਡਾ ਫਾਇਦਾ ਹੀ ਹੋਊਗਾ, ਮੇਰੇ ਤਾਂ ਕੀ ਹੋਣਾ ਗਰੀਬ ਬੰਦੇ ਦਾ। ਤੇ ਚਲੋ ਕੋਈ ਗੱਲ ਨਹੀਂ ਭਰਾਓ, ਤੇ ਦਿਖਾਉਣੇ ਆ ਤੁਹਾਨੂੰ ਅੱਗੇ ਕੁਝ ਹੋਰ ਨਵਾਂ। ਉਹ ਬਾਬਿਓ ਤੇ ਚੱਲ ਪਏ ਘਰੇ। ਇੱਧਰ ਆਪਣੀ ਅੱਜ ਨੂਰ ਖੰਡ ਆਈ ਹੋਈ ਸੀ, ਠੀਕ ਆ, ਇਹ ਥੋੜੀ ਲੇਟ ਆਈ ਸੀਗੀ ਤੇ ਪਰ ਆ ਆ ਗਈ। ਤੇ ਹੁਣ ਚੱਲਦੇ ਆ ਘਰੇ। ਕੀ ਵੇਖੀ ਨਾ?
ਕੁਛ ਨਹੀਂ, ਇਹ ਤਾਂ ਉਹ ਆ ਦੂਜੇ ਹੀ ਐ, ਉਹੀ ਐ ਨਾਰਮਲ।
ਨੰਬਰ ਨੰਬਰ ਦਿਖਾ ਦੀ ਅੱਜ। ਕੀ ਨੰਬਰ ਦਿਖਾ? ਚਾਨਣ ਜਿਹਾ ਬਾਹਲਾ ਪੈਂਦਾ ਹੈ।
ਗਗਨਾ ਰਹੇਗਾ, ਸੁਖਮਨ ਰਹੇਗਾ।
ਤੇ ਚੰਗਾ ਫਿਰ ਚੱਲਦੇ ਆਂ ਬਈ ਘਰੇ, ਤੇ ਦਾਣੇ ਦੂਣੇ ਪਾਈ ਦੇ ਕਬੂਤਰਾਂ ਨੂੰ।
ਚੱਲ ਚੰਗਾ ਫਿਰ।
ਚੰਗਾ, ਲਵ you ਖੰਡ, ਬਾਏ। ਚੱਲਿਆ ਕਰਾਂਗੇ ਬਾਰੀਆਂ ਚੰਗਾ ਆਪਾਂ ਜੂਨ ਚ ਵਿਹਲਾ ਰਹੀਂ।
ਓਕੇ।
ਚਲੋ ਬਈ ਫਿਰ ਚੱਲਦੇ ਆਂ ਘਰੇ ਆਪਾਂ ਹੁਣ, ਤੇ ਚੱਲ ਕੇ ਪਾਈਏ ਦਾਣੇ ਦੂਣੇ ਤੇ ਪਾਈਏ ਵੀਡੀਓ ਜਾ ਕੇ, ਠੀਕ ਆ। ਤੇ ਬਸ ਕਰਦੇ ਆ ਚੱਲ ਕੇ ਆਪਾਂ ਫਿਰ ਘਰੇ। ਜੀ ਬਾਬਿਓ, ਤੇ ਆ ਗਏ ਸੀਗੇ ਘਰੇ, ਤੇ ਇਹਨਾਂ ਨੂੰ ਵੇਖ ਲਈਏ ਆਪਣੇ ਜਾਨਵਰਾਂ ਨੂੰ। ਤੇ ਸਭ ਤੋਂ ਪਹਿਲਾਂ ਬਈ ਛੱਡ ਦਈਏ ਲਾਈਟ, ਠੀਕ ਆ, ਆਪਾਂ ਲਾਈਟ ਛੱਡ ਦਈਏ, ਤੇ ਫਿਰ ਮੈਨੂੰ ਵੀ ਕਾਹਲ ਆ, ਵੀਡੀਓ ਪੂਰੀ ਪਾਉਣੀ ਆ, ਠੀਕ ਆ ਬਈ। ਤੇ ਪਾਣੀ ਪੂਣੀ ਅੱਜ ਵਧੀਆ ਸਾਫ਼ ਕਰਕੇ ਇਹਨਾਂ ਨੂੰ ਪਾਵਾਂਗੇ, ਠੀਕ ਆ। ਤੇ ਕੱਢ ਲਈਏ ਭਾਂਡੇ ਭੁੰਡੇ ਬਾਹਰ ਇਹਨਾਂ ਦੇ ਆਪਾਂ, ਇੱਕ ਨੂੰ ਕਿਸੇ ਕੁਸੀ ਲਾ ਦਈਏ, ਤੇ ਸੱਜਰਾ ਬਾਜਰਾ ਪਾਵਾਂਗੇ ਜਿਹੜਾ ਇਹਨਾਂ ਨੂੰ ਆ ਪਿਆ। ਬਾਕੀ ਮੰਡੀ ਮੁੰਡੀ ਜਾਏਗਾ, ਮੰਡੀ ਮੁੰਡੀ ਜਾਇਆ ਜਾਵੇ ਨਾ ਹੁਣ ਦੁਬਾਰੇ ਕਿਤੇ ਹੈ। ਤੇ ਸਾਰਾ ਸਮਾਨ ਦਾ ਲੈ ਗਏ ਆਪਾਂ ਖਾਣ ਪੀਣ ਨੂੰ ਵਧੀਆ, ਤੇ ਮੱਕੀ ਮੁੱਕੀ ਲੈ ਗਏ, ਹੋਰ ਛੋਲੇ ਛਾਲੇ। ਬਾਕੀ ਦੁਕਾਨਾਂ ਦੁਕਾਨਾਂ ਇੱਥੇ ਇੱਥੇ ਪਿੰਡ ਸਾਡੇ ਮਹਿੰਗੇ ਬਾਹਲਾ ਸਮਾਨ ਆਉਂਦਾ ਯਾਰ, ਊਂ ਹੀ ਮਹਿੰਗਾ ਲਾਈ ਜਾਂਦੇ ਆ। ਪੈਂਤੀ ਰੁਪਏ ਬਾਅਦ ਲਾਇਆ, ਮੰਡੀ ਤੋਂ ਅਸੀਂ ਪੱਚੀ ਰੁਪਏ ਲਿਆਉਂਦੇ ਰਹੇ ਹੈਗੇ, ਠੀਕ ਆ। ਦੁਕਾਨ ਤੋਂ ਲਿਆਇਆ ਮੈਂ, ਤੇ ਇਹਨਾਂ ਦਸ ਦਸ ਰੁਪਈਏ ਦਾ ਫਰਕ ਪਾਉਂਦੇ ਆ ਭਰਾਵੋ। ਹੁਣ ਸਰਦਾ ਨਹੀਂ ਸੀਗਾ, ਲਿਆਉਣਾ ਪਏ ਤਾਂ, ਤੇ ਬਸ ਟਾਈਮ ਪਾਸ ਕਰਨਾ ਪਿਆ ਸਾਨੂੰ ਉਵੇਂ। ਤੇ ਦਾਣੇ ਨਾਲ ਕੱਢ ਲਈਏ। ਤੇ ਆਪਣੇ ਮਤਲਬ ਦਾ ਆਜੋ ਆਜੋ, ਆਪਣੇ ਉਹ ਅੰਡੇ ਤਾਂ ਖਰਾਬ ਹੀ ਮਤਲਬ।
ਕੀ ਹੈ? ਆਜੋ ਆਜੋ। ਤੇ ਲਓ ਬਈ, ਇਹਨੂੰ ਹੁਣ ਮਾੜਾ ਜੜ ਦਈਏ ਆਪਾਂ, ਠੀਕ ਆ। ਲਓ ਜੀ, ਇਹਨੂੰ ਜੜਤਾ ਤੇ ਪਾ ਡੋਲ ਦਈਏ ਪਾਣੀ ਤੇ ਸੱਜਰਾ ਪਾਣੀ ਪਾ ਲਈਏ, ਤੁਹਾਨੂੰ ਦਿਖਾਉਣੇ ਫਿਰ, ਠੀਕ ਆ। ਤੇ ਲਓ ਬਾਬਿਓ, ਤੇ ਧਰ ਦਈਏ ਆਪਾਂ ਦਾਣੇ ਹੁਣ, ਠੀਕ ਆ। ਆਜੋ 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 ਆਜੋ। ਲਓ ਬਈ, ਦਾਣੇ ਧਰਤੇ ਤੇ ਇੱਧਰ ਆਪਾਂ ਧੋ ਲਿਆ ਸੀ ਆਪਣਾ ਡੱਬਾ ਆ ਪਾਣੀ ਵਾਲਾ ਇਹਨਾਂ ਦਾ, ਠੀਕ ਆ। ਤੇ ਇਹਨੂੰ ਆਪਾਂ ਧਰ ਦਈਏ ਹੌਲੀ ਹੌਲੀ। ਨਿੱਘਾ ਪਾਣੀ ਪਾ ਕੇ ਲਿਆ ਬਈ, ਪਾਣੀ ਨਿੱਘਾ ਵੀ ਬਹੁਤ ਜ਼ਰੂਰੀ ਇਹਨਾਂ ਵਾਸਤੇ, ਕੋਈ ਹੁਣ ਉੱਡੀ ਲੋੜ ਵੀ ਨਹੀਂ ਵੈਸੇ ਤਾਂ ਵੇਖਿਆ ਜਾਵੇ ਤਾਂ, ਤੇ ਥੋੜੇ ਦਿਨ ਹੀ ਆ ਬਸ, ਬਸ ਦਸ ਪੰਦਰਾਂ ਦਿਨ ਹੋਰ ਮੰਨ ਲਓ, ਤੇ ਇਹਦੇ ਨਾਲ ਬਸ ਮੌਸਮ ਦਾ ਫਰਕ ਪੈ ਜਾਊਗਾ। ਹਾਂ, ਪਾਣੀ ਸੈੱਟ ਹੈ। ਤੇ ਲਓ ਬਈ, ਓਕੇ ਰਿਪੋਰਟ ਇਹਨਾਂ ਦੀ। ਤੇ ਬਾਕੀ ਆਪਣੇ ਜਿਹੜੇ ਆਂਡੇ ਸੀਗੇ ਬਈ, ਉਹ ਵੀ ਖਤਮ ਹੋ ਗਏ ਮੇਰੇ ਹਿਸਾਬ ਨਾਲ ਤਾਂ, ਬਸ ਬੱਚੇ ਬੁੱਚੇ ਨਹੀਂ ਨਿਕਲਦੇ ਚੋਂ। ਤੇ ਬਾਕੀ ਵੇਹਣੇ ਪ੍ਰੋਪਰ ਤੁਹਾਨੂੰ ਤੜਕੇ ਦੱਸਾਂਗੇ ਵੇਖ ਕੇ। ਖਤਮ ਵਾਲਾ ਕੰਮ, ਇੱਕ ਆਂਡਾ ਸਮਝ ਲਓ ਜਿਵੇਂ ਇਹ, ਇੱਕ ਮਿੰਟ ਫੋਕਸ ਨਹੀਂ ਕਰ ਰਿਹਾ, ਇੱਕ ਹੁਣ ਵੇਹਣੇ। ਤੇ ਇੱਕ ਆਂਡਾ ਤਾਂ ਉਹ ਪਿਆ, ਠੀਕ ਆ, ਤੇ ਦੂਜਾ ਆਂਡਾ ਉਹ ਪਿਆ, ਵੇਖ ਲਓ। ਤੇ ਬਸ ਬਹਿੰਦੇ ਨਹੀਂ ਆਂਡੇ ਤੋਂ ਤਾਂ ਬਹਿਣੋਂ ਹਟ ਗਏ, ਕੰਮ ਫਲੋਪ ਹੀ ਆ। ਚਲੋ ਹੁਣ ਫਿਰ ਇਹਨੂੰ ਕਰ ਦਈਏ, ਢੱਕ ਦਈਏ ਸਮਾਰ ਕੇ, ਠੀਕ ਆ। ਤੇ ਲਓ ਮਿੱਤਰੋ, ਕਰਤੇ ਦੇ ਓਕੇ ਰਿਪੋਰਟ। ਤੇ ਲਓ ਬਈ, ਇੱਟਾਂ ਆਪਾਂ ਧਰ ਦਈਏ ਸਮਾਰ ਕੇ ਇਹਨਾਂ ਨੂੰ, ਬਿੱਲੀ ਬੁੱਲੀ ਨਾ ਪੱਟੇ। ਤੇ ਇਧਰੋਂ ਆ ਲਾਣੇ ਡੱਬਾ ਆਪਾਂ, ਇਹ ਇੱਕ ਮਿੰਟ। ਲਓ ਬਈ, ਲਓ ਮਿੱਤਰੋ, ਕਰਤੀ ਓਕੇ ਰਿਪੋਰਟ ਸਾਰੇ ਕੰਮ ਦੀ। ਤੇ ਬਸ ਹੁਣ ਵੀਡੀਓ ਉਹਦੀ ਕਰੀਏ ਤਿਆਰੀ ਆਪਾਂ ਜਿਹੜੀ ਪਾਉਣੀ ਹੈ, ਤੇ ਜਿਹੜੀ ਬਣੀ ਜਾਂਦੀ ਹੈ ਇਹਦੀ ਕਰੀਏ ਐਡੀਟਿੰਗ। ਤੇ ਚਲੋ ਮਿੱਤਰੋ ਫਿਰ, ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਬਾਏ ਬਾਏ ਸਾਰੇ ਵੀਰਾਂ ਨੂੰ। ਬਸ ਗੱਲ ਜੀ ਨਹੀਂ ਹੁਣ ਆਉਂਦੀ ਤੇ ਛੱਡਦੀ ਹਲੇ। Bye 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 bye, love you all ਤੇ ਆਲ ਫਰੈਂਡ, ਤੇ ਬਾਏ ਬਾਏ ਜੀ, ਠੀਕ ਹੈ। ਤੇ ਮਿਲਦੇ ਹਾਂ ਕਿਸੇ ਖੜ੍ਹ ਚੋ ਨਵੀਂ ਵੀਡੀਓ ਨਾਲ। ਇੱਕ ਮਿੰਟ ਵੀਡੀਓ ਕੱਟ ਲੈਣ ਦਿਓ। Bye bye, love you.